ਠੀਕ ਜੇ?
ਬਹੁਤ ਕਿਰਪਾ ਬਾਬੇ ਪਾਲ ਹੋਣੀ ਸੰਧੂ ਸਾਹਿਬ।
ਸ਼ੁਕਰ ਹੈ, ਸ਼ੁਕਰ ਹੈ।
ਹਾਂਜੀ ਹਾਂਜੀ, ਬਹੁਤ ਕਿਰਪਾ, ਚੜ੍ਹਦੀ ਕਲਾ।
ਹੋਰ ਵਧੀਆ? ਚੱਲ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਐਡਰੈਸ ਕਰਾ ਨੋਟ ਕਰਾਂ ਭੈਣ ਭਰਾਵਾਂ ਨੂੰ।
ਐਡਰੈਸ ਵੀਰ ਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ ਹੈ, 4 ਬਿਆਸ 7 ਅੰਮ੍ਰਿਤਸਰ 35, ਤਰਨਤਾਰਨ 35, ਖਡੂਰ ਸਾਹਿਬ 20 ਪੈਂਦਾ ਜੇ।
ਹੂੰ ਹੂੰ
ਮੇਨ ਰੋਡ ਤੋਂ ਹਾਈਵੇ ਤੋਂ ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ 2 ਨੰਬਰ ਗਲੀ, ਅੰਮ੍ਰਿਤ ਦਾ ਨਾਮ, ਬਾਪੂ ਦਾ ਨਾਮ ਕਾਬਲ ਸਿੰਘ ਜੀ।
ਵਾਹ, ਇਹ ਤੇ ਰਿਪੀਟ ਐ ਮਿੰਟੋ ਮਿੰਟ, ਜਿਵੇਂ ਉਹ ਆਉਂਦੇ ਨਾ ਪਿੰਡਾਂ ਦੇ ਵਿੱਚ ਕੋਈ ਚੀਜ਼ ਵੇਚਣ, ਆਹ ਲੈ ਲਓ, ਉਹ ਲੈ ਲਓ, ਆਲੂ ਗੰਢੇ ਗੋਭੀ, ਉਸ ਤਰ੍ਹਾਂ ਮਿੰਟੋ ਮਿੰਟ ਹੀ ਕਰ ਜਾਂਦਾ ਹੈ।
ਹਾਂਜੀ ਹਾਂਜੀ। ਕਨੈਕਟਰ ਨਹੀਂ ਹੁੰਦੇ ਬੱਸਾਂ ਦੇ। ਹਾਂਜੀ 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 ਹਾਂਜੀ, ਮਿੰਟੋ ਮਿੰਟ ਸੰਧੂ ਸਾਹਿਬ।
ਸਾਰੇ ਰਿਪੀਟ ਕੀਤੇ ਹੋਏ ਆ ਸੱਜਣਾ, ਤੇ ਕਿਸੇ ਨੂੰ ਕੋਈ ਨਾ ਔਖਾ ਲੱਗੇ ਕਿ ਸਾਰਿਆਂ ਨੂੰ ਦੱਸਤਾ ਕਿ ਪੈੜਾ ਇੰਨਾ।
ਹਾਂਜੀ ਹਾਂਜੀ ਹਾਂਜੀ। ਔਖਾ ਨਾ ਲੱਗੂ ਮੇਰੇ ਕਿਸੇ ਭੈਣ ਭਰਾ ਨੂੰ, ਸਾਰਾ ਐਡਰੈਸ ਦਈਦਾ ਪੂਰਾ।
ਠੀਕ ਆ।
ਹਾਂਜੀ।
ਅਮਰਤ ਬਾਈ, ਮੋਬਾਈਲ ਨੰਬਰ ਦੱਸ ਦੇ ਕਰਾਂ।
ਮੋਬਾਈਲ ਨੰਬਰ ਸੰਧੂ ਸਾਹਿਬ 8427418615, ਇੱਥੇ WhatsApp ਚੱਲਦਾ ਜੀ।
ਓਕੇ, ਤੇ ਆ ਸੱਜਰ ਤੋਂ ਲੱਗੀਏ।
ਹਾਂਜੀ ਹਾਂਜੀ ਵੀਰ ਜੀ, ਵੱਛੀ ਦਾ ਬੱਚਾ ਮਰਨੇ ਪਿਆ ਜੀ, ਮਾੜਾ ਮੋਟਾ ਵੱਛੀ ਸਾਹ ਲੈਣ ਡਈ ਹੈ ਸੰਧੂ ਸਾਹਿਬ।
ਹਾਂ, ਬੱਚੀ ਹੀ।
ਹਾਂ, ਵੱਛੀ ਹੀ ਆਪਣੇ ਕੋਲ ਸੂਈ ਸਵਾਈ ਦੀ ਜੇਰ ਪਾਉਂਦੀ ਦੀ ਵੀਡੀਓ ਕੋਈ ਭੈਣ ਭਰਾ ਮੰਗਾ ਸਕਦਾ।
ਵਾਹ, ਆ ਜੇਰ ਪਾਉਂਦੀ ਦੀ ਵੀਡੀਓ।
ਹਾਂ, ਸੂਈ ਸਵਾਈ ਦੀ।
ਹਾਂ, ਸਾਰੀ ਤੇ ਵੱਛੀ ਜੇ ਛਾਹ ਹੈਗੇ ਨੇ ਸਹਿਕਦੀ ਆ।
ਹਾਂਜੀ, ਸਾਰਾ ਪ੍ਰੂਫ ਹੈਗਾ। ਹਾਂ, ਇੱਕ ਅੱਧਾ ਸਾਲ ਜੀ, 10ਵਾਂ ਦਿਨ ਜੇ ਸੂਈ ਨੂੰ ਵੈੜੀ ਨੂੰ।
ਅੱਛਾ, ਸਾਹ ਲੈਂਦੀ ਸੱਜਣੋਂ, ਮਰ ਮਰ ਚੱਲੀ ਆ।
ਹਾਂਜੀ ਹਾਂਜੀ। ਇੱਧਰ ਵੇਖੋ ਸੰਧੂ ਸਾਹਿਬ, ਚੱਡਾ ਵਿਖਾ ਲਓ ਫਾੜੀ ਵਾਲਾ ਵੱਛੀ ਦਾ।
ਹਾਂ ਬਿਲਕੁਲ। ਤੋਰੀ।
ਹਾਂਜੀ,
ਲਓ ਜੀ ਸੱਜਣੋ, ਸ਼ਾਰਟ ਵੀਡੀਓ ਚ ਅੱਗੇ ਧਾਰਾਂ ਧੂਰਾਂ ਆਪਾਂ ਮਰਵਾ ਕੇ ਦਿਖਾਤੀਆਂ।
ਛੋੜ ਜਾ ਆਪਾਂ ਧਾਰਾਂ ਧੂਰਾਂ ਫੁੱਲ ਮਾਰੀਆਂ ਜੇ।
ਹਾਂ,
ਆ ਜਾ ਪੁੱਤ।
ਤੇ ਸੂਆ ਦੇ ਅੰਦਾਜ਼ੇ ਨਾਲ ਕੋਈ ਦੂਜਾ ਹੀ ਗਿਣੇ ਭੈਣ ਭਰਾ।
ਦੂਜਾ ਦੂਜਾ ਵੀਰ ਜੀ, ਠੰਡੀ ਏਦਾਂ ਹੀ ਖੁੱਲੀ ਛੱਡ ਕੇ ਗਾੜੀਆਂ ਬਹਿ ਜਾਣਾ ਥੱਲੇ। ਵੇਖੋ ਇੱਧਰ ਏਦਾਂ ਹੀ, ਲਓ ਜੀ, ਏਦਾਂ ਹੀ, ਕੋਈ ਰੱਸੀ ਨਹੀਂ, ਕੱਖ ਨਹੀਂ।
ਬਿਲਕੁਲ ਜੀ ਬਿਲਕੁਲ। ਸੀਲ ਸਲੱਗ ਹੈ ਪੂਰੀ। ਆਓ ਸੱਜਣੋ, ਅਵੇ ਡਿੰਗਣ ਦੀ ਜੇ ਹਨਾ, ਵੱਛੀ ਦੀ ਵੀ ਨਾਲ ਅੜਿੰਗਣ ਦੀ ਆ।
ਹਾਂਜੀ।
ਚੱਲ ਇੰਨਾ ਕੀ ਭੈਣ ਭਰਾਵਾਂ ਨੂੰ ਸਹਿਕਦੀ ਪਈ ਆ। ਤੇ ਰੇਟ ਦਾ
ਰੇਟ ਤੇ ਸੰਧੂ ਸਾਹਿਬ, ਜੇ ਬੱਚਾ ਨਾ ਮਰਦਾ ਫੇਰ ਤੇ ਵੱਛੀ 40 ਦੀ, ਹੁਣ ਤੇ ਘਾਟਾ ਪੈਣਾ ਹੀ ਆ।
ਜੀ
ਕਿੰਨੇ ਦੇ ਦਈਏ?
ਖੁੱਲਾ ਮਾਨ ਕਰ ਦਈਏ ਇੱਕੇ ਰਹੀ, ਹੋਰ ਕਰ ਦਈਏ ਮੈਂ
ਪੰਜ ਛੱਡ ਦਈਏ, ਜੱਸ ਨੂੰ ਹੀ ਦੇ ਦਾਂਗੇ 33
ਹਜ਼ਾਰ ਹੋਰ ਛੱਡ ਦੇ।
ਦੇ ਦਾਂਗੇ ਸੰਧੂ ਸਾਹਿਬ 32 ਦੀ। ਹੁਣ ਕੋਈ ਭੈਣ ਭਰਾ ਕਸਾਈ ਨਾ ਕਰੇ, ਸਾਨੂੰ ਤਾਂ ਤੁਹਾਨੂੰ ਪਤਾ ਵਪਾਰ ਲੈਣ ਘਾਟਾ ਵੀ ਪੈਣਾ ਤੇ ਨਫਾ ਵੀ ਇਹਨਾਂ ਚੋਂ ਕਰਮਾਂ ਵਾਲੀਆਂ ਚ ਹੋਣਾ।
ਇਹਨਾਂ ਜੋ ਬਾਤੀ ਬਿਲਕੁਲ।
ਜੇ ਨਾ ਬੱਚਾ ਮਰਦਾ ਫੇਰ ਵੱਛੀ 40 ਦੀ ਸੀ। ਹਾਂਜੀ ਹਾਂਜੀ।
ਆ ਗਈ ਅੱਗੇ ਬਿਨਾਂ ਬੱਚੇ ਤੋਂ ਹੈ।
ਇਹ ਬਿਨਾ ਬੱਚੇ ਤੋਂ ਸੰਧੂ ਸਾਹਿਬ 7 ਕਿਲੋ ਦੁੱਧ, ਜਵਾਬ ਸਵਾ ਇੱਕ ਨੰਬਰ ਉਹ ਭੂਰ ਛੱਟਾ ਥਣ ਘੱਟ ਹੋਵੇ, ਆਪਣੀ ਜ਼ਿੰਮੇਵਾਰੀ ਆ।
ਆ ਤੋਰੀਏ।
ਹਾਂਜੀ, 7 ਕਿਲੋ ਮੇਰਾ ਵੀਰ ਭਰਾ ਦੋ ਟਾਈਮ ਕੋ ਲੀਟਰ ਨਾ ਘਰੋਂ ਮਿਲਦੇ।
ਦੁੱਧ 7 ਕਿਲੋ। Okay okay.
ਹਾਂਜੀ।
ਲਓ ਜੀ, ਤੇ ਰੇਟ ਇਹਦਾ ਮਰਦ
ਰੇਟ ਸੰਧੂ ਸਾਹਿਬ 20,000 ਕਰਦੇ।
ਜੀ
ਹਾਂਜੀ, ਕਿੰਨੇ ਦੀ ਦੇ ਦਈਏ?
ਛੋੜ ਕਰਦੇ ਆਪੇ, ਮੈਂ ਤਾਂ 4000 ਕਰੀ ਦੇ।
ਤੁਸੀਂ ਦੱਸ ਦਿਓ।
ਚੱਲਣ ਦੋ ਫਿਰ 16 ਦੀ।
16 ਦੀ?
16 ਦੀ ਦੇ ਦਾਂਗੇ।
ਠੀਕ ਹੈ।
ਦੇ ਦਾਂਗੇ, ਹੋਰ ਮਾਣ ਤਾਣ ਕਰ ਦਾਂਗੇ, ਭੈਣ ਭਰਾ ਫੋਨ ਲਾ ਖੀਰੀ ਵੱਛੀ, 4 ਮਹੀਨਿਆਂ ਦਾ ਬੱਚਾ ਜੀ।
ਇੱਕ ਆ ਖੀਰੀ ਵੱਛੀ ਆ ਨਾ? ਝੋਲੀ ਦਿਖਾ ਪਹਿਲਾਂ। ਝੋਲੀ ਝਾਲੀ ਦਿਖਾ ਦੇ।
ਝੋਲੀ ਵਿਖਾਉਣਾ ਹੋਵੇ ਤਾਂ, 4 ਮਹੀਨਿਆਂ ਦਾ ਬੱਚਾ ਜੇ, ਉਹ ਡਰਦੀ ਆ। ਵੇਖਿਓ ਚਾਰੇ ਥਣ ਜਿੱਦਾਂ ਕਾਲੇ ਜਾਮ ਨੂੰ ਨਹੀਂ ਲੱਗੇ ਹੁੰਦੇ, ਉਦਾਂ।
ਠੀਕ ਆ। ਝੋਲੀ ਚੰਗੀ ਯਾਰ।
ਝੋਲੀ ਚੰਗੀ ਆ, ਮਾਂ ਦਾ ਵੀ ਰਿਕਾਰਡ ਚੰਗਾ ਵਾ।
ਅੱਛਾ।
20 ਪਲੱਸ ਵਾਲੀ ਦੀ ਵੱਛੀ ਆ, ਵੇਖਿਓ ਭੰਗੜਾ ਪਾਉਂਦੀ।
ਲੈ ਆ ਭਾਈ।
ਇਹ ਤਾਂ ਨੱਚਦੀ ਨਹੀਂ।
ਨੱਚਦੀ ਨੱਚਦੀ।
ਲੋਕ ਕਹਿੰਦੇ ਠੰਡ ਬੜੀ, ਪਰ ਅਸੀਂ ਨਹੀਂ ਵੇਖੀ ਠੰਡ ਠੁੰਡ, ਅਸੀਂ ਨਵਾਲ ਘੱਤੀਆਂ।
ਵਾਹ।
ਆ।
ਤੇ ਰੇਟ?
ਛੋਟਾ ਜਿਹਾ ਹੀ ਆ।
ਅੱਛਾ।
ਮੁੱਲ 7 ਕਰਦੇ, 5 ਦੀ ਦੇ ਦਈਏ।
ਜਾਇਜ਼।
4 ਦੀ ਜੋੜੀ ਕੋ ਲਊ 20 ਦੀ।
ਅੱਛਾ।
ਹਾਂਜੀ।
ਠੀਕ ਹੈ।